ਉਹ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸ਼ੁਕਰ ਟੈਕਨੋਲੋਜੀ ਮੈਨ ਜਰਮਨੀ ਤੋਂ ਬੋਲਦਾ। ਪੂਰੇ ਵਰਲਡ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਸਬਸਕ੍ਰਾਈਬਰਾਂ ਦਾ, ਆਪਣੇ ਦਾ, ਜਿੰਨੇ ਵੀ ਹੈਗੇ ਨੇ। ਇਹ ਯਾਰ ਸਾਡੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਘਟਨਾ ਵਾਪਰਦੀ, ਸਾਡੇ ਪੰਜਾਬ 'ਚ ਹੀ ਵਾਪਰਦੀ ਹੈ, ਜਦੋਂ ਵੀ ਮਰਜ਼ੀ ਦੇਖ ਲਓ ਤੁਸੀਂ। ਆਹ ਹੁਣ ਹੜ੍ਹ ਆ ਗਏ ਪੰਜਾਬ ਦੇ ਵਿੱਚ, ਫੇਰ ਬੜਾ ਬੁਰਾ ਹਾਲ ਹੋਇਆ ਪਿਆ। ਇੱਧਰ ਬਾਬੇ ਬਕਾਲੇ ਵੱਲ ਦੇਖਿਆ, ਉੱਥੇ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਓਏ ਹੋਏ ਹੋਏ। ਹੋਰ ਵੀ ਪਾਸੇ ਬਹੁਤ ਨੁਕਸਾਨ ਕੀਤਾ। ਦਰਿਆ ਟੁੱਟ ਜਾਂਦੇ ਨੇ, ਪਾਣੀ ਓਵਰਲੋਡ ਹੋ ਜਾਂਦਾ ਭਾਖੜੇ ਡੈਮ ਤੋਂ, ਉਹ ਇੱਧਰ ਛੱਡ ਦਿੰਦੇ ਨੇ ਤੇ ਉਹ ਛੱਡਣ ਦੇ ਨਾਲ ਤਬਾਹੀ ਪੰਜਾਬ ਦੇ ਵਿੱਚ ਮਚ ਜਾਂਦੀ ਆ। ਅੱਗੇ ਪੰਜਾਬ ਨੇ ਥੋੜ੍ਹੀਆਂ ਮਾੜੇ ਹਾਲਾਤ ਦੇਖੇ ਨੇ ਤੇ ਉਹ ਕੋ ਹੜ੍ਹ ਆਣ ਕੇ ਉਹ ਬਰਬਾਦੀ ਕਰ ਜਾਂਦਾ ਹੈ। ਮੈਂ ਕਈ ਵੀਡੀਓ ਪਿੱਛੇ ਵਾਰੀ ਜਦੋਂ ਹੜ੍ਹ ਆਏ ਸੀ 2-3 ਸਾਲ ਦੇ ਵਿੱਚ, ਤੇ ਉਦੋਂ ਵੀ ਮੈਂ ਕਿਹਾ ਸੀ ਵੀ ਮੈਂ ਕਿਹਾ ਚਲੋ ਕਈ ਸੰਸਥਾ ਉਹ ਹੈਲਪ ਕਰ ਦਿੰਦੀਆਂ, ਕੋਈ ਮੱਝ ਲੈ ਦਿੱਤੀ, ਕਿਸੇ ਨੂੰ ਟਰੈਕਟਰ ਲੈ ਦਿੱਤਾ, ਬਸ ਇੱਦਾਂ ਬੱਕਰੀ ਕੱਟੇ ਲੈ ਦਿੱਤੇ ਆ ਤੇ ਥੋੜ੍ਹੇ ਬਹੁਤੇ ਪੈਸੇ ਦੇ ਦਿੱਤੇ ਆ, ਤੇ ਉਹਦੇ ਨਾਲ ਨੁਕਸਾਨ ਕਿਹੜਾ ਪੂਰਾ ਹੋ ਜਾਂਦਾ। ਤੇ ਮੈਂ ਕਿਹਾ ਸੀ, ਮੈਂ ਕਿਹਾ ਜਦੋਂ ਐਤਕੀਂ ਆ ਗਏ ਆ ਤੇ ਇਹ ਆਈ ਜਾਂਦੇ ਰਹਿੰਦੇ ਹੁੰਦੇ ਨੇ, ਅਗਲੀ ਵਾਰੀ ਨਹੀਂ ਗੇ ਆਉਣੇ ਹੈਗੇ, ਫੇਰ ਆ ਜਾਣੇ ਆ, ਤੇ ਫੇਰ ਕਿੱਥੋਂ ਤੁਸੀਂ ਮੰਗੋਗੇ, ਠੀਕ ਹੈ। ਤੇ ਉਹ ਜਦੋਂ ਨੁਕਸਾਨ ਹੁੰਦਾ ਆ ਤੇ ਉਹ ਤਬਾਹੀ ਪੂਰੀ ਮਚਾਉਂਦਾ ਫੜ ਕੇ। ਹੁਣ ਤੂੰ ਦੇਖਿਆ ਵੀ ਕਿੰਨੀ ਤਬਾਹੀ ਲਿਆਂਦੀ ਆ, ਜ਼ਿਮੀਂਦਾਰਾਂ ਨੇ ਝੋਨਾ ਲਾਇਆ, ਉਹ ਤਬਾਹ ਹੋ ਗਿਆ, ਤੇ ਹੋਰ ਕਿੰਨਾ ਨੁਕਸਾਨ ਹੋਇਆ, ਮਕਾਨ ਢੱਠ ਗਏ ਲੋਕਾਂ ਦੇ ਛੱਤਾਂ ਦੇ ਥੱਲੇ, ਸਕੂਲ ਦੀ ਛੱਤ ਡਿੱਗ ਪਈ, 80 ਬੱਚੇ ਮਰ ਗਏ, ਥੱਲੇ ਦੱਬੇ ਗਏ ਆ, ਉੱਥੇ ਨੁਕਸਾਨ ਜ਼ਿਆਦਾ ਹੋਇਆ। ਤੇ ਇਹ ਹੜ੍ਹ ਆਉਂਦੇ 2-3 ਸਾਲ ਬਾਅਦ ਫੇਰ ਆ ਜਾਂਦੇ ਨੇ। ਤੇ ਮੈਂ ਦੱਸਿਆ ਸੀਗਾ ਤੁਰੇ ਰਹਿੰਦੇ ਹੁੰਦੇ ਨੇ, ਤੇ ਗੌਰਮੈਂਟ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ ਆ। ਤੇ ਉਹ ਹੜ੍ਹ ਜਿਹੜੇ ਆ ਆਉਂਦੇ, ਦਰਿਆ ਆਉਂਦੇ ਨੇ, ਉਹ ਪੱਕੇ ਕਿਉਂ ਨਹੀਂ ਕਰਦੇ? ਮੈਂ ਪਿਛਲੀ ਵਾਰ ਕਿਹਾ ਪੱਕੇ ਕਾਹਤੇ ਨਹੀਂ ਕਰਦੇ ਹੈਗੇ? ਨਹਿਰਾਂ ਪੱਕੀਆਂ ਕਰਦੇ ਆ, ਦਰਿਆਵਾਂ ਦੇ ਉੱਤੇ ਵੀ ਸਲੇਟਾਂ ਲਾਓ, ਪੱਕੇ ਕਰੋ, ਤੇ ਨਾ ਟੁੱਟਣਗੇ, ਨਾ ਤਬਾਹੀਆਂ ਆਉਣਗੀਆਂ। ਉਹਨਾਂ ਬਾਰੇ ਸੋਚਣਾ ਕੋਈ ਨਹੀਂ ਗਾ ਗੌਰਮੈਂਟ ਨੇ, ਕਿਸੇ ਨੇ ਵੀ ਨਹੀਂ। ਜਦੋਂ ਤਬਾਹੀ ਹੋ ਜਾਂਦੀ ਆ ਫੇਰ ਸੋਚਦੇ ਨੇ। ਤੇ ਪਹਿਲਾਂ ਉਹ ਜੜ੍ਹ ਨੂੰ ਫੜੋ ਤੁਸੀਂ, ਤੇ ਇੱਥੋਂ ਪਾਣੀ ਆ ਰਿਹਾ, ਐ ਹੜ੍ਹ ਟੁੱਟ, ਕੋਈ ਘੱਗਰ ਟੁੱਟ ਗਿਆ ਪਟਿਆਲੇ ਦਾ, ਕਦੇ ਸਤਲੁਜ ਟੁੱਟ ਗਿਆ, ਕਦੇ ਇੱਧਰ ਬਿਆਸ ਆ ਗਿਆ, ਉਹ ਹੜ੍ਹਾ ਕੇ ਲੈ ਗਿਆ ਸਾਰਾ ਕੁਛ। ਆਹ ਕੰਮ ਹੁੰਦਾ, ਮੈਂ ਤਾਂ ਦੇਖਦਾ 8-7 ਸਾਲਾਂ ਦੇ ਵਿੱਚੋਂ ਤਿੰਨ ਚਾਰ ਵਾਰੀ ਆ ਚੁੱਕੇ ਨੇ। ਤੇ ਫਿਰ ਸੰਸਥਾ ਆ ਸਾਡੇ ਉਹ ਰਵੀ ਖਾਲਸਾ, ਉਹ ਪਹੁੰਚ ਜਾਂਦਾ ਉੱਥੇ ਲੈ ਕੇ, ਪਾਣੀ ਦੀਆਂ ਬੋਤਲਾਂ ਲੈ ਜਾਂਦਾ ਨੇ, ਉਹਨਾਂ ਨੂੰ ਚਾਅ ਚੜ੍ਹ ਜਾਂਦੇ ਨੇ। ਤੇ ਅਗਲੀ ਵਾਰੀ ਫੇਰ ਆਉਣਗੇ, ਫੇਰ ਸਾਡਾ ਸੂਤ ਲੱਗੇਗਾ, ਤੇ ਅੱਧਾ ਪੈਸਾ ਖੁਰਦ ਬੁਰਦ ਕਰ ਜਾਣਾ, ਥੋੜ੍ਹਾ ਬਹੁਤਾ ਵੰਡ ਵੁੰਡ ਲੈਣਾ। ਕਈ ਸੰਸਥਾ ਕਰਦੀਆਂ ਕੰਮ ਇੱਦਾਂ ਦੇ। ਹਾਂ, ਇਹ ਕੰਮ ਚੰਗੇ ਨਹੀਂ ਗੇ ਹੈਗੇ, ਠੀਕ ਹੈ ਕਿ ਨਹੀਂ?
ਇਹ ਜੇ ਅਸੀਂ ਇਹਨਾਂ ਦੀਆਂ ਜੜ੍ਹਾਂ ਫੜੀਏ, ਪੱਕੇ ਕਰੀਏ, ਸਾਨੂੰ ਕੋਈ ਮਸਲਾ ਨਹੀਂ ਗਾ ਪੈਂਦਾ ਹੈਗਾ। ਤੇ ਉਹਨਾਂ ਦਾ ਤਾਂ ਕੰਮ ਹੀ ਇਹ ਹੈ। ਤੇ ਹੁਣ ਤਾਂ ਕੋਈ ਪਹੁੰਚਿਆ ਕੋਈ ਨਹੀਂ। ਹੁਣ ਜ਼ਿਮੀਂਦਾਰ ਵਿਚਾਰਿਆਂ ਦਾ ਬੁਰਾ ਹਾਲ ਹੋਇਆ ਪਿਆ। ਹੁਣ ਨਹੀਂ ਪਹੁੰਚਦੇ ਹੈਗੇ, ਕਿ ਉਹ ਕਹਿੰਦੇ ਸਾਡੇ ਕੋਲ ਪੈਸਾ ਹੀ ਹੈ ਕੋਈ ਨਹੀਂ ਗਾ, ਅਸੀਂ ਕਿੱਥੋਂ ਲਾਈਏ ਪੈਸਾ? ਸੁਆਹ ਹੋਣਾ ਪੈਸਾ ਤਾਂ ਉਹਨਾਂ ਦੀਆਂ ਜਿਹੜੀਆਂ ਆਪਣੀਆਂ ਤਨਖਾਹਾਂ ਹੁੰਦੀਆਂ 5-5, 7-7 ਹਜ਼ਾਰ ਪਾਉਂਡ ਮਹੀਨੇ ਦਾ ਘਰਦਿਆਂ ਬੰਦਿਆਂ ਦੇ, ਉਹ ਸਾਲ ਦੇ ਵਿੱਚ ਉਹੀ ਨਹੀਂ ਪੂਰਾ ਹੋਣਾ, ਤੇ ਹੈਲਪ ਉਹਨੇ ਕੀ ਕਰਨੀ ਆ? ਜਾਂ ਉਹ ਹੈਲਪ ਕਰਨ ਚਲੇ ਜਾਂਦਾ ਕਦੇ ਮੁਸਲਮਾਨਾਂ ਦੀਆਂ ਕੰਟਰੀਆਂ ਦੇ ਵਿੱਚ, ਵੀ ਤੈਨੂੰ ਆਪਣੀਆਂ ਕੰਟਰੀਆਂ ਦਾ ਖਿਆਲ ਰੱਖ, ਤੂੰ ਉੱਧਰ ਤੁਰਿਆ ਆ ਹੋਰ ਮੁਸਲਮਾਨਾਂ ਦੀਆਂ ਕੰਟਰੀਆਂ ਦੇ ਵਿੱਚ, ਭੁਚਾਲ ਆ ਗਿਆ, ਉੱਥੇ ਤੁਰ ਪੈਂਦਾ, ਉੱਥੇ ਹੈਲਪ ਕਰਨੀ ਸ਼ੁਰੂ ਕਰ ਦਿੰਦੇ। ਸਾਡੇ ਬੰਦੇ ਆ ਭੁੱਖ ਨਾਲ ਮਰਨ ਲੱਗੇ ਹੋਏ ਆ, ਉੱਥੇ ਕੋਈ ਪਹੁੰਚਦਾ ਕੋਈ ਨਹੀਂ, ਇਹਨਾਂ ਨੂੰ ਉੱਥੇ ਜਾਣ ਦਾ ਫਿਕਰ ਰਹਿੰਦਾ ਹੈ। ਤੇ ਸਾਨੂੰ ਨਾਲੇ ਲੋੜ ਵੀ ਕੀ ਹੈ ਜੇ ਅਸੀਂ ਇਹਨਾਂ ਦਾ ਪੂਰਾ ਪੱਕਾ ਹੀ ਪ੍ਰਬੰਧ ਕਰੀਏ? ਕਿੰਨਾ ਨੁਕਸਾਨ ਹੋਇਆ ਯਾਰ, ਹੱਦ ਹੋ ਗਈ। ਤੇ ਸਾਡਾ ਹੀ ਨੁਕਸਾਨ ਹੁੰਦਾ ਜਦੋਂ ਵੀ ਮਰਜ਼ੀ ਦੇਖ ਲਓ ਤੁਸੀਂ। ਹੜ੍ਹ ਦੇ ਮੂਹਰੇ ਤਾਂ ਕੋਈ ਚੀਜ਼ ਅੜਦੀ ਕੋਈ ਨਹੀਂ ਗੀ ਹੈਗੀ। ਪਾਣੀ ਤਾਂ ਉਹ ਮੀਂਹ ਜਦੋਂ 5-7 ਦਿਨ ਲਗਾਤਾਰ ਪੈ ਜਾਂਦਾ ਆ ਤੇ ਉਹ ਪਾਣੀ ਡੈਮ ਫੁੱਲ ਹੋ ਜਾਂਦਾ ਤੇ ਉਹਨਾਂ ਨੂੰ ਛੱਡਣਾ ਪੈਂਦਾ, ਨਹੀਂ ਉੱਧਰੋਂ ਖਤਰਾ ਪੈ ਜਾਣਾ ਹੈ। ਜੇ ਉਹ ਪਾਣੀ ਛੱਡਦੇ ਆ ਜ਼ਿਆਦਾ ਤੇ ਉਹ ਬੰਨ੍ਹ ਬੁੰਨ ਟੁੱਟ ਜਾਂਦੇ ਨੇ, ਉਹ ਨੁਕਸਾਨ ਕਰਦੇ ਆ। ਤੇ ਬਚਤ ਜ਼ਿਮੀਂਦਾਰ ਨੂੰ ਕਿੱਥੋਂ ਹੋ ਜਾਊਗੀ? ਜੇ 2 ਸਾਲ 3 ਸਾਲ ਫਸਲ ਹੋ ਗਈ ਆ, ਇੱਕ ਸਾਲ ਹੜ੍ਹ ਆ ਗਿਆ, ਉਹ ਤਬਾਹ ਕਰ ਦਿੱਤੀ ਆ, ਉਹ ਵਿਚਾਰਿਆਂ ਦੇ ਕਰਜ਼ੇ ਦੇ ਥੱਲੇ ਡੁੱਬੇ ਰਹਿੰਦੇ ਨੇ। ਬੈਂਕਾਂ ਦਾ ਪੈਸਾ ਨਹੀਂ ਉਤਰਦਾ, ਉਹ ਵਿਆਜ 'ਤੇ ਲਿਆਇਆ ਹੁੰਦਾ। ਫਿਰ ਉਹ ਜ਼ਿਮੀਂਦਾਰ ਕਰੂਗਾ ਕੀ ਕਰੂਗਾ? ਹਾਲੇ ਤੇ ਖੇਤ ਲਏ ਹੁੰਦੇ, ਉਹਨਾਂ ਦਾ ਹਾਲਾ ਨਹੀਂ ਦੇ ਹੁੰਦਾ। ਹੈਂ, ਫਿਰ ਉਹ ਦੁਖੀ ਹੋ ਕੇ ਸਪਰੇਆਂ ਪੀ ਲੈਂਦੇ ਨੇ, ਖੁਦਕੁਸ਼ੀਆਂ ਦੇ ਰਸਤੇ ਤੁਰ ਪੈਂਦੇ ਨੇ। ਇਹ ਕੰਮ ਨਹੀਂ ਚਾਹੀਦਾ ਸਾਨੂੰ, ਠੀਕ ਹੈ ਕਿ ਨਹੀਂ? ਗੌਰਮੈਂਟ ਨੂੰ ਖਿਆਲ ਰੱਖਣਾ ਚਾਹੀਦਾ। ਇਹਨਾਂ ਨੇ ਗੌਰਮੈਂਟ ਨੂੰ ਤਾਂ ਸਾਲਾ ਇਹੀ ਕੰਮ ਆ, ਕਦੇ ਕਿਸੇ ਦੇ ਕੇਸ ਪਾ ਦਿਓ, ਉਹਨਾਂ ਨੂੰ ਫੜਿਆ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਦਿਓ, ਇਹ 'ਤੇ ਕੇਸ ਬਣਾ ਦਿਓ, ਇਹ 'ਤੇ ਬਣਾ ਦਿਓ, ਬਸ ਆ। ਪੰਜਾਬ ਦਾ ਭਲਾ ਹੀ ਕਰ ਸਕਦੇ ਨੇ? ਨਹੀਂ ਕਰ ਸਕਦੇ। ਇਹ ਲੀਡਰ ਜਿੰਨੇ ਵੀ ਹੈਗੇ ਨੇ, ਇਹ ਦਰਿਆ ਪੱਕੇ ਕਿਉਂ ਨਹੀਂ ਕਰਦੇ ਹੈਗੇ? ਇੱਕ ਮੈਂ ਵੀਡੀਓ ਦੇਖੀ, ਉਹ ਕਹਿੰਦੇ ਭਾਖੜਾ ਨਹਿਰ ਦੇ ਵਿੱਚ ਬੜੀਆਂ ਚੀਜ਼ਾਂ ਪਈਆਂ ਨੇ, ਠੀਕ ਹੈ ਕਿ ਨਹੀਂ? ਇਹ ਭਾਖੜਾ ਨਹਿਰ ਇੱਕ ਵਾਰੀ ਬੰਦ ਹੋਣੀ ਚਾਹੀਦੀ ਹੈ। ਬੰਦ ਕਰ ਦਿਓ 5-7 ਦਿਨ ਲਈ, ਕੋਈ ਪ੍ਰੋਬਲਮ ਨਹੀਂ ਪੈਂਦੀ ਹੈਗੀ। ਇਹਦੇ ਵਿੱਚੋਂ ਕਿੰਨੀਆਂ ਹੀ ਗੱਡੀਆਂ, ਕਿੰਨੇ ਮੋਟਰਸਾਈਕਲ, ਕਿੰਨੀਆਂ ਹੀ ਚੀਜ਼ਾਂ, ਕਿੰਨੀਆਂ ਹੀ ਲਾਸ਼ਾਂ ਬੰਦਿਆਂ ਦੀਆਂ ਪਈਆਂ।
ਇਹ ਬੰਦ ਕਰਕੇ ਇੱਕ ਸਰਹੰਦ ਨਹਿਰ ਤੇ ਇੱਕ ਭਾਖੜਾ ਨਹਿਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। 10 ਦਿਨ ਲਈ ਬੰਦ ਕਰਕੇ ਚੈੱਕ ਕਰੋ, ਇਹਦੇ ਵਿੱਚੋਂ ਕਿੰਨਾ ਮਟੀਰੀਅਲ, ਕਿੰਨਾ ਕੁਛ ਨਿਕਲਣਾ ਤੁਹਾਡੇ ਸਾਹਮਣੇ, ਦੇਖਿਓ ਤੁਸੀਂ। ਉਹ ਨਹੀਂ ਗੇ ਕਰਦੇ ਹੈਗੇ। ਫਿਰ ਖੁਦਕੁਸ਼ੀਆਂ ਕਰ ਲੈਂਦੇ ਨੇ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ। ਇਹਦੇ ਦੁਆਲੇ ਬਾਊਂਡਰੀ ਕਰੋ, ਇਹ ਤਾਰ ਲਾਵੋ ਆਲੇ ਦੁਆਲੇ, ਜਾਲੀ ਵਾਲੀ ਤਾਰ ਲੱਗਣੀ ਚਾਹੀਦੀ ਹੈ ਦੋਨਾਂ ਪਾਸਿਆਂ ਤੇ। ਕੋਈ ਗੱਡੀ ਵੱਜ ਜਾਂਦੀ ਆ, ਪਿੱਛੇ ਟਰੱਕ ਉਲਟ ਗਿਆ ਨਹਿਰ ਦੇ ਵਿੱਚ, ਉਹ ਬੰਦੇ ਮੈਨੂੰ ਬਚੇ ਖਰੇ ਨਹੀਂ, ਕੋਈ ਗੱਡੀਆਂ ਵਿੱਚ ਡਿੱਗ ਪੈਂਦੀਆਂ ਨੇ, ਹੈਂ। ਤੇ ਜੇ ਲੱਗੀ ਹੋਗੀ ਬਾਊਂਡਰੀ ਪੱਕੀ ਹੋਗੀ, ਇੱਦਾਂ ਦੀਆਂ ਦੁਰਘਟਨਾ ਨਹੀਂ ਹੁੰਦੀਆਂ। ਤੇ ਮੈਂ ਤਾਂ ਕੋਈ ਮੰਤਰੀ ਹੈ ਨਹੀਂ ਗਾ। ਹਾਂ, ਜੇ ਮੰਤਰੀ ਮੁੰਤਰੀ ਅਸੀਂ ਹੋਈਏ ਤਾਂ ਕੰਮ ਤਾਂ ਇਹੀ ਕਰੀਏ। ਇਹ ਸਾਲੇ ਵੋਟਾਂ ਉੱਤੇ ਖੜ੍ਹਨ ਜੋਗੇ ਨੇ, ਵੋਟਾਂ ਉੱਤੇ ਖੜ੍ਹ ਗਏ, ਰੌਲਾ ਪਾ ਲਿਆ, ਆਹ ਕਰਾਂਗੇ, ਆਮ ਆਦਮੀ ਪਾਰਟੀ ਫੱਟੇ ਚੱਕ ਦਊਗੀ, ਆਹ ਕਰ ਦਊਗੀ, ਕੁਛ ਨਹੀਂ ਕਰਦੇ। ਇਹ 2 ਸਾਲ, ਸਾਲ ਜਦੋਂ ਇਹਨਾਂ ਰਹਿੰਦਾ ਹੁੰਦਾ, ਉਦੋਂ ਲੱਗ ਪੈਂਦੇ ਨੇ ਹੋਰੇ ਕੰਮ ਕਰਨ। ਕਰਨਾ ਕਰਾਉਣਾ ਕੁਛ ਨਹੀਂ ਗਾ ਇਹਨਾਂ ਨੇ। ਬਸ ਇੱਦਾਂ ਹੀ 5-4 ਸਾਲ ਕੱਢ ਲੈਂਦੇ ਨੇ, ਲੋਕਾਂ ਨੂੰ ਲਾਰੇ ਲਾ ਦਿੰਦੇ ਨੇ, ਉੱਦਾਂ ਦੇ ਲੋਕ ਨੇ, ਵੋਟਾਂ ਪਾਈ ਜਾਂਦੇ ਨੇ। ਤੇ ਪਾਉਣ ਕਰਨ ਵੀ ਕੀ, ਇੱਕ ਨੂੰ ਤਾਂ ਪਾਉਣੀਆਂ ਹੀ ਪੈਣੀਆਂ, ਜਿਹੜੀ ਮਰਜ਼ੀ ਪਾਰਟੀ ਆਵੇ, ਚੋਰਾਂ ਦੀ ਆ। ਚੋਰ ਨੇ ਇਹ ਲੀਡਰ ਜਿੰਨੇ ਵੀ ਹੈਗੇ ਨੇ, ਹੈਂ, ਘਪਲਾ ਕਰਦੇ ਨੇ ਦੇਸ਼ ਦਾ, ਦੇਸ਼ ਧਰੋਹੀ ਕਰਦੇ ਨੇ, ਪੈਸਾ ਹੜੱਪ ਕਰਦੇ ਨੇ। ਜਿੱਥੇ ਲਾਉਣਾ ਉੱਥੇ ਲਾਉਣਾ ਹੀ ਕੋਈ ਨਹੀਂ ਗਾ ਇਹਨਾਂ ਨੇ। ਆਪਣੀਆਂ ਜੇਬਾਂ ਭਰਨ ਤੇ ਰਹਿੰਦੇ ਨੇ ਇਹ। ਕੋਈ ਆਮਦਨੀ ਹੈ ਨਹੀਂ ਗੀ ਇਹਨਾਂ ਨੂੰ। ਕੋਈ ਗੌਰਮੈਂਟ ਨੂੰ ਟੈਕਸ ਹੀ ਨਹੀਂ ਆ ਰਿਹਾ। ਕੋਈ ਬੱਸਾਂ ਵਾਲੇ ਆ, ਉਹ ਟੈਕਸ ਹੀ ਨਹੀਂ ਦੇ ਰਹੇ। ਇੱਕ ਇੱਕ ਨੰਬਰ ਤੇ ਚਾਰ ਚਾਰ ਬੱਸਾਂ ਚੱਲਦੀਆਂ ਉਹਨਾਂ ਦੀਆਂ, ਟੈਕਸ ਹੀ ਨਹੀਂ ਦਿੰਦੇ ਹੈਗੇ। ਇਹ ਤਾਂ ਗੌਰਮੈਂਟ ਨੇ ਕੰਮ ਕਰਨਾ ਵੀ ਟੈਕਸ ਦਿੰਦੇ ਕਿਉਂ ਨਹੀਂ ਗੇ? ਆਹ ਇੰਡੋ ਕੈਨੇਡੀਅਨ ਬੱਸ ਜਾਂਦੀ ਆ, ਅੱਗੇ ਤਾਂ ਚਾਰ ਪੰਜ ਬੱਸਾਂ ਚੱਲਦੀਆਂ ਹੁੰਦੀਆਂ, ਮੈਂ ਤਾਂ ਦੇਖਿਆ ਇੱਥੇ 20-20 ਬੱਸਾਂ ਚੱਲਦੀਆਂ ਦਿੱਲੀ ਦੀਆਂ, ਦਿੱਲੀ ਨੂੰ ਜਾਂਦੀਆਂ, ਜਾਣ ਆਉਣ 2000-3500 ਰੁਪਈਆ ਟਿਕਟ ਹੈ। ਉਹ ਟਿਕਟ ਦਿੰਦੇ ਨੇ, ਉਹ ਟਿਕਟ ਦਿੰਦੇ ਹੀ ਕੋਈ ਨਹੀਂ, ਤੁਹਾਡਾ ਨਾਂ ਲਿਖ ਲੈਂਦੇ ਨੇ, ਨਾਂ ਲਿਖ ਲੈਂਦੇ, 3500 ਰੁਪਈਆ ਉੱਦਾਂ ਹੀ ਲੈ ਲੈਂਦੇ ਨੇ, ਨਾ ਉਹ ਟਿਕਟ ਦਿੰਦੇ ਨੇ, ਨਾ ਕੋਈ ਟੈਕਸ ਦਿੰਦੇ ਨੇ। ਕਿਸੇ ਨੂੰ ਪਤਾ? ਮੰਤਰੀਆਂ ਨੂੰ ਪਤਾ ਨਹੀਂ? ਸੁੱਤੇ ਪਏ ਤੁਸੀਂ? ਉਹ ਇੰਨਾ ਗੌਰਮੈਂਟ ਨੂੰ ਘਪਲਾ ਹੋ ਰਿਹਾ, ਇੱਕ ਬੱਸ ਦਾ ਘੱਟੋ ਘੱਟ ਕਿੰਨਾ ਕਿੰਨਾ ਲੱਖ ਰੁਪਏ ਦਾ ਗੇੜਾ ਮਾਰਦੀ ਉਹ, ਜਾਣ ਤੇ ਲੱਖ ਆਉਣ ਦਾ, ਤੇ 40,000 ਰੁਪਈਆ ਗੌਰਮੈਂਟ ਉਹ ਇੱਕ ਬੱਸ ਵਿੱਚੋਂ ਟੈਕਸ ਦਾ ਹੀ ਘਪਲਾ ਕਰ ਜਾਂਦੇ ਨੇ। ਇਹ ਇਕੱਲੇ ਥੋੜ੍ਹੇ, ਹੋਰ ਮਹਿਕਮਾ, ਠੇਕੇ ਵਾਲੇ ਆ, ਸ਼ਰਾਬ ਵਾਲੇ ਆ, ਸ਼ਰਾਬ ਵੇਚਦੇ ਨੇ, 1000 ਰੁਪਏ ਦੀ, 1500 ਦੀ ਬੋਤਲ ਲੈਂਦੇ ਨੇ, ਉਹ ਬੋਤਲ ਦੀ ਰਸੀਦ ਹੀ ਨਹੀਂ ਦਿੰਦੇ ਤੁਹਾਨੂੰ। ਉਹ ਟੈਕਸ ਵਿੱਚ ਹੇਰਾਫੇਰੀ ਕਰ ਜਾਂਦੇ ਨੇ। ਕਰੋੜਾਂ ਕਰੋੜਾਂ ਰੁਪਇਆਂ ਦੀ ਸ਼ਰਾਬ ਵਿਕਦੀ ਹੈ, ਉਹ ਟੈਕਸ ਕਿੱਥੇ ਜਾਂਦਾ ਗੌਰਮੈਂਟ ਦਾ? ਕੋਈ ਪਤਾ ਇਹਨਾਂ ਨੂੰ ਲੱਗਦਾ? ਨਾ। ਉਹ ਕਿੱਥੇ ਜਾਂਦਾ? ਸਾਰੇ ਦਾ ਸਾਰਾ ਟੈਕਸ ਜਿੰਨਾ ਹੈਗਾ ਉਹ ਚੋਰੀ ਕਰਦੇ ਆ।
ਹੋਰ ਬੜੇ ਮਹਿਕਮੇ ਨੇ, ਬੜੇ ਬੜੇ ਮਹਿਕਮੇ ਨੇ, ਟੈਕਸ ਹੀ ਦੇ ਨਹੀਂ ਰਹੇ। ਅਸੀਂ ਡੀਜ਼ਲ ਪਾਉਣਾ ਗੱਡੀ ਵਿੱਚ, ਪੈਟਰੋਲ ਪਾਉਣਾ, ਪੈਟਰੋਲ ਪੰਪ ਤੋਂ ਟੈਂਕ ਫੁੱਲ ਕਰਾਉਣਾ 3500 ਦਾ, 4000, 5000 ਦਾ। ਉਹ ਸਾਨੂੰ ਬਿੱਲ ਦਿੰਦੇ ਨੇ, ਉਹਨਾਂ ਨੂੰ ਬਿੱਲ ਪੁੱਛ ਲਓ ਤਾਂ ਉਹ ਕਹਿੰਦੇ ਬਿੱਲ ਹੁੰਦਾ ਕੀ ਆ, ਰਸੀਦ ਹੁੰਦੀ ਕੀ ਹੈ, ਉਹ ਕਰਨੀ ਕੀ ਹੈ, ਤੁਸੀਂ ਕਾਹਦੇ ਵਾਸਤੇ ਚਾਹੀਦੀ ਤੁਹਾਨੂੰ ਦੱਸੋ। ਕਿੰਨੇ ਪੈਟਰੋਲ ਪੰਪ ਨੇ ਪੰਜਾਬ ਵਿੱਚ ਨਹੀਂ, ਪੂਰੀਆਂ ਸਟੇਟਾਂ ਵਿੱਚ ਦੇਖੋ, ਤੇ ਕੋਈ ਰਸੀਦ ਬਿੱਲ ਦਿੰਦਾ ਤੁਹਾਨੂੰ? ਉਹ ਘਪਲਾ ਹੀ ਕਰੀ ਜਾਂਦੇ ਨੇ ਤੇ ਗੌਰਮੈਂਟ ਨੂੰ ਆਮਦਨ ਕਿੱਥੋਂ ਹੋਊਗੀ? ਰੈਸਟੋਰੈਂਟਾਂ ਵਿੱਚ ਜਾਂਦੇ, ਐਡੇ ਐਡੇ ਰੈਸਟੋਰੈਂਟ, ਐਡੇ ਐਡੇ ਹੋਟਲ ਨੇ ਚੰਡੀਗੜ੍ਹ ਦੇ ਵਿੱਚ, ਉਹ ਤੁਹਾਨੂੰ ਪੁੱਠਾ ਜਿਹਾ ਬਿੱਲ ਦੇ ਦਿੰਦੇ ਨੇ ਤੇ ਉਹ ਅੱਵਲ ਤਾਂ ਦਿੰਦੇ ਹੀ ਕੋਈ ਨਹੀਂ ਗੇ। ਕਮਰਾ ਉੱਦਾਂ ਹੀ ਦੇ ਦਿੰਦੇ ਨੇ, ਉਹਦੇ ਵਿੱਚੋਂ ਘਪਲਾ ਕਰਦੇ ਆ। ਆਮਦਨ ਕੋਈ ਦੁਕਾਨਦਾਰ ਹੈ, ਉਹ ਆ ਕੱਪੜਾ ਲੈਣ ਜਾਣਾ, ਕਿੰਨੀਆਂ ਦੁਕਾਨਾਂ ਕੱਪੜੇ ਦੀਆਂ, ਉਹ ਸਾਨੂੰ ਬਿੱਲ ਪੱਕਾ ਦੇਣਾ ਹੀ ਨਹੀਂ ਉਹਨਾਂ ਨੇ। ਉੱਦਾਂ ਹੀ ਬਿਨਾਂ ਬਿੱਲ ਤੋਂ ਸਾਰ ਲਓ, ਉਹ 'ਚ ਘਪਲਾ ਹੁੰਦਾ ਤੇ ਆਮਦਨ ਕੀ ਹੋਣੀ ਦੇਸ਼ ਨੂੰ, ਠੀਕ ਹੈ ਕਿ ਨਹੀਂ? ਸਾਰੇ ਚੋਰ ਬੈਠੇ ਨੇ ਜਿੰਨੇ ਹੈਗੇ ਨੇ। ਉੱਧਰੋਂ ਹੜ੍ਹ ਆ ਗਏ ਨੇ, ਉੱਥੇ ਸਾਡਾ ਬੁਰਾ ਹਾਲ ਹੋ ਗਿਆ ਫੜ ਕੇ, ਹੁਣ ਜ਼ਿਮੀਂਦਾਰ ਥੱਲੇ ਚਲੇ ਗਏ ਸਾਰੇ, ਕੀ ਬਚ ਜਾਓਗੇ ਅਸੀਂ? ਇਹੋ ਜਿਹੀਆਂ ਗੌਰਮੈਂਟਾਂ ਦੇ ਲਾਹਨਤਾਂ ਪਾਓ ਇਹਨਾਂ ਦੇ, ਸਾਨੂੰ ਨਹੀਂ ਚਾਹੀਦੇ ਇਹ ਗੌਰਮੈਂਟਾਂ, ਠੀਕ ਹੈ ਕਿ ਨਹੀਂ? ਚਲੋ ਓਕੇ, thank you ਸਾਰਿਆਂ ਨੂੰ, ਸਤਿ ਸ੍ਰੀ ਅਕਾਲ, thank you, bye bye. ਜਿੰਨੇ ਵੀ ਬੰਦੇ ਹੈਗੇ ਆ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸ਼ੋਕੋ ਟੈਕਨੋਲੋਜੀ ਮੈਨ Germany ਤੋਂ।